ਮਿੱਤਰੋ, ਮੁੰਡੇ ਗਰੁੱਪ ਨੇ ਇੱਕ ਕਟਰ ਲਾਂਚ ਕੀਤਾ ਤੇ ਇਹਦੇ ਬਾਰੇ ਜਾਣਕਾਰੀ ਲੈਣੀ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਜੀ ਪਹਿਲਾਂ ਆਪਣਾ?
ਮੇਰਾ ਵੀਰ ਜੀ ਹਰਮਿੰਦਰ ਸਿੰਘ ਨਾਮ ਹੈ।
ਹਰਮਿੰਦਰ ਸਿੰਘ, ਤੇ ਮੁੰਡੇ ਗਰੁੱਪ ਵੱਲੋਂ ਇਹ ਕਟਰ ਲਾਂਚ ਕੀਤਾ ਗਿਆ ਜੀ।
ਬਿਲਕੁਲ।
ਤੇ ਇਹ ਕਿਹੜੇ ਕਿਹੜੇ ਕੰਮਾਂ ਚ ਆਉਂਦਾ?
ਇਹ ਵੀਰ ਜੀ ਆਪਣੀ ਕੋਈ ਵੀ ਫਸਲ ਹੈ ਜਿਹੜੀ, ਹਾਂਜੀ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹ ਨਰਮ ਹੈ, ਹਾਂਜੀ, ਇਹਦੀ ਆਪਾਂ ਨੂੰ ਕੁਆਲਿਟੀ ਚਾਹੀਦੀ ਹੈ।
ਠੀਕ ਹੈ।
ਤਾਂ ਉਹਦੇ ਵਿੱਚ ਲੇਬਰ ਇੱਕ ਵਾਰੀ ਇਹਨੂੰ ਕਟਿੰਗ ਕਰਕੇ ਰੱਖੂਗੀ, 2 ਤੋਂ 3 ਦਿਨ ਧੁੱਪ ਲੱਗੂਗੀ।
ਠੀਕ ਹੈ। ਠੀਕ ਹੈ।
ਧੁੱਪ ਲੱਗਣ ਤੋਂ ਬਾਅਦ ਉਹਦੀ ਆਪਾਂ ਥ੍ਰੈਸ਼ਰਿੰਗ ਕਰਨੀ ਹੈ ਵਿਦ ਕੰਬਾਈਨ।
ਹਾਂਜੀ।
ਤਾਂ ਜਸਟ ਇਹ ਕੰਬਾਈਨ ਦੇ ਮੂਹਰੇ ਮਾਊਂਟ ਹੋ ਜਾਂਦਾ।
ਠੀਕ ਹੈ।
ਇਹ ਲੇਬਰ ਫ੍ਰੀ ਹੈ। ਕਹਿਣ ਦਾ ਮਤਲਬ ਜਿਵੇਂ ਮੇਨਲੀ ਇਹ ਚੀਜ਼ਾਂ ਚੱਲਦੀਆਂ ਨੇ ਮੂੰਗਫਲੀ,
ਹਾਂਜੀ,
ਕਪਾਹ, ਦਾਲਾਂ ਉੱਤੇ, ਚਨੇ ਦੇ ਉੱਤੇ, ਉਹਨਾਂ ਤੇ ਮੇਨਲੀ ਚੱਲਦੀ ਹੈ।
ਠੀਕ ਹੈ।
ਸਰੋਂ ਹੋ ਗਈ, ਹਾਂਜੀ, ਆ ਜਿਵੇਂ ਹੁਣ ਇਹ ਚਨੇ ਤੇ ਚੱਲਦੀ ਹੈ।
ਠੀਕ ਹੈ। ਆਹ ਹੁਣ ਚਨੇ ਤੇ ਇੱਧਰਲੇ ਪਾਸੇ ਚੱਲੀ ਜਾਂਦੀ ਹੈ ਮਸ਼ੀਨ, ਠੀਕ ਹੈ ਜੀ।
ਚਨੇ ਤੇ ਚੱਲ ਰਿਹਾ।
ਜਿਵੇਂ ਲੇਬਰ ਵਾਲਾ ਕੰਮ, ਜਿਵੇਂ ਕੱਟ ਕੇ ਕੇਰਾਂ ਧਰਤੀ, ਉਦੋਂ ਬਾਅਦ ਦੇ ਵਿੱਚ ਇਹਨੇ ਆਪਣੇ ਆਪ ਹੀ ਚੱਕ ਲੈਣਾ।
ਕੋਈ ਵੀ ਚੀਜ਼ ਆਪਾਂ ਨੇ ਸੁਕਾ ਕੇ, ਉਹ ਤੋਂ ਬਾਅਦ ਉਹਦੀ ਥ੍ਰੈਸ਼ਰਿੰਗ ਕਰਨੀ ਹੈ, ਇਹਨੇ ਆਪਣੇ ਆਪ ਲੈ ਜਾਣਾ।
ਹਾਂਜੀ, ਠੀਕ ਹੈ, ਕੋਈ ਵੀ ਫਸਲ।
ਸਰੋਂ ਹੋ ਗਈ ਹੈ, ਸਰੋਂ ਤੇ।
ਠੀਕ ਆ, ਹੁਣ ਸਰੋਂ ਤੇ ਚੱਲੀ ਜਾਂਦੀ ਹੈ।
ਬਸ ਤੁਸੀਂ ਸਰੋਂ ਮੂਹਰੇ ਕੱਟ ਕੇ ਰੱਖਤੀ, ਉਹ ਸੁੱਕ ਗਈ, ਇਹਨੇ ਲੈ ਜਾਣਾ।
ਠੀਕ ਹੈ, ਮਤਲਬ ਇਹ ਵੱਡੀ ਮਸ਼ੀਨ ਆ, ਚਾਹੇ ਉਹਦੇ ਮੂਹਰੇ ਲੱਗ
ਕੋਈ ਵੀ ਟਰੈਕਟਰ ਕੰਬਾਈਨ, ਛੋਟੀ ਕੰਬਾਈਨ, 46, 41, ਜਿਹੜੀ ਮਰਜ਼ੀ ਹੋਵੇ।
ਠੀਕ ਹੈ, ਹਰ ਤਰ੍ਹਾਂ।
ਇਹ ਆ ਗਈ ਲੇਬਰ ਫ੍ਰੀ, ਇਹ ਆ ਗਿਆ ਲੇਬਰ।
ਠੀਕ ਹੈ, ਇਹ ਲੇਬਰ ਫ੍ਰੀ ਆ, ਆਹ ਲੇਬਰ ਵਾਲਾ ਆ ਗਿਆ। ਇਹ ਤਾਂ ਜਮਾਂ ਧਰਤੀ ਦੀ ਚੱਕੀ ਜਾਊ।
ਇਹਨੇ ਨੀਚੇ ਚੱਕੀ।
ਇਹ?
ਇਹਦੇ ਵਿੱਚ ਵੀਰ ਜੀ ਲੇਬਰ ਨੇ ਜਿਵੇਂ ਸੂਰਜਮੁਖੀ ਦਾ ਫੁੱਲ ਹੈ।
ਹਾਂਜੀ।
ਸੂਰਜਮੁਖੀ ਦੇ ਫੁੱਲ ਦੀ ਜਿਹੜੀ ਚੌੜਾਈ ਹੁੰਦੀ ਹੈ 2 ਇੰਚੀ, 2.5 ਇੰਚੀ ਹੁੰਦੀ ਹੈ ਜ਼ਿਆਦਾ ਤੋਂ ਜ਼ਿਆਦਾ, ਹਨਾ। ਉਹਨੂੰ ਜੇ ਆਪਾਂ ਨੀਚੇ ਰੱਖ ਦਾਂਗੇ ਤਾਂ ਇਹ ਮਿੱਟੀ ਨਾਲ ਚੱਕੂ ਉਹਦੇ।
ਹਾਂਜੀ।
ਇਹਦੇ ਵਿੱਚ ਕੀ ਹੈ, ਉਹ ਟੋਕਰੀਆਂ ਰਾਹੀਂ ਬਾਏ ਲੇਬਰ ਇਹਦੇ ਵਿੱਚ ਸਿੱਟਿਆ ਜਾਂਦਾ।
ਠੀਕ ਹੈ, ਤੇ ਇਹਦੀ ਕੀਮਤ ਕਿੰਨੀ ਹੈ ਆਪਣੀ?
ਇਹਦੀ ਵੈਸੇ ਕਾਸਟਿੰਗ 2,15,000 ਆ।
ਠੀਕ ਹੈ।
ਤੇ ਮੇਲੇ ਦੇ ਡਿਸਕਾਊਂਟ ਕਰਕੇ ਆਪਾਂ ਨੇ 1,93,000 ਵਿਦ GST ਹੈ।
ਠੀਕ ਹੈ।
ਬਾਕੀ ਜੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਰੇਟ ਵਾਈਜ਼ ਕਿਸੇ ਵੀ ਤਰ੍ਹਾਂ ਕਸਟਮਰ ਨੂੰ ਲੱਗਦਾ ਵੀ ਇਹਨੂੰ ਹਲਕਾ ਕਰਨਾ, ਘੱਟ ਕਰਨਾ, ਉਹ ਔਨ the spot factory ਦੇ ਵਿੱਚ ਬੈਠ ਕੇ।
ਠੀਕ ਹੈ। ਠੀਕ ਹੈ, ਤੇ ਆਪਣਾ ਜਿਵੇਂ ਅੱਜ ਤਾਂ ਆਪਾਂ ਮੇਲੇ ਤੇ ਇਸੇ ਰਾਜਪੁਰੇ ਦੇ ਵਿੱਚ ਆ, ਤੇ ਵੈਸੇ ਆਪਣੀ ਫੈਕਟਰੀ ਕਿੱਥੇ ਹੈਗੀ?
ਆਪਣੀ ਫੈਕਟਰੀ ਨਾਭਾ ਭਾਦਸੋਂ ਰੋਡ ਦੇ ਉੱਤੇ ਸਹੌਲੀ ਦੇ ਵਿੱਚ ਹੈ।
ਸਹੌਲੀ ਦੇ ਵਿੱਚ।
ਸਹੌਲੀ ਮੇਨ ਔਨ ਰੋਡ ਹੈ।
ਠੀਕ ਹੈ।
ਜਦੋਂ ਤੁਸੀਂ ਐਂਟਰ ਕਰੇਂਗੇ, ਤੁਹਾਨੂੰ ਰੋਡ ਦੇ ਉੱਪਰ ਹੀ ਪਤਾ ਲੱਗ ਜਾਣਾ ਕਿ ਹਾਂ ਆਪਾਂ ਉੱਥੇ।
ਤੇ ਆਪਣਾ ਕੰਟੈਕਟ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਮੇਰਾ ਕੰਟੈਕਟ ਨੰਬਰ ਹੈਗਾ ਜੀ 7837000602।
ਠੀਕ ਹੈ ਜੀ। ਹੁਣ ਆਪਾਂ ਆਹ ਕਟਰ ਵੱਲ ਆਈਏ, ਜਿਵੇਂ ਇਹਦੇ ਵਿੱਚ ਚੱਕ ਕੇ ਬੰਦੇ ਨੇ ਪਾਤੀ ਜਿਵੇਂ ਸੂਰਜਮੁਖੀ ਵਗੈਰਾ ਫਸਲ।
ਜੀ ਵੀਰ ਜੀ।
ਤੇ ਇਹ ਵੀ ਹਰ ਕੰਬਾਈਨ ਦੇ ਵਿੱਚ, ਟਰੈਕਟਰ ਵਾਲੀ ਚਾਹੇ ਵੱਡੀ ਹੈ,
ਕੋਈ ਵੀ ਕੰਬਾਈਨ ਹੋਵੇ, ਕੰਬਾਈਨ ਦੀ ਫਿਟਿੰਗ ਅਸੀਂ ਦੇਣੀ ਹੈ।
ਠੀਕ ਹੈ।
ਕੁਆਲਿਟੀ ਸਾਡੀ ਹੈ, ਵਾਰੰਟੀ ਸਾਡੀ ਹੈ।
ਠੀਕ ਹੈ।
ਤੁਹਾਡਾ ਕੰਮ ਸਿਰਫ ਉਹਨੂੰ ਪਰਚੇਜ ਕਰਨਾ ਹੈ।
ਠੀਕ ਹੈ।
ਜ਼ਿਮੀਂਦਾਰ ਭਰਾ ਆਊਗਾ, ਪਰਚੇਜ ਕਰੂਗਾ, ਬਾਕੀ ਸਾਰਾ ਆਪਣਾ ਕੰਮ ਹੈ। ਕੁਆਲਿਟੀ ਵਾਈਜ਼, ਫਿਟਿੰਗ ਵਾਈਜ਼ ਸਭ ਕੁਝ ਸਾਡਾ ਕੰਮ ਹੈ।
ਸਾਰਾ ਕੁਝ ਤੁਹਾਡਾ ਹੈਗਾ। ਤੇ ਇਹਦੀ ਕੀਮਤ ਕਿੰਨੀ ਹੈ ਜੀ?
ਇਹ ਤਕਰੀਬਨ ਇਹ ਆਪਣੇ ਹੱਥ ਦੇ ਵਿੱਚ ਹੁੰਦੀ ਹੈ ਜੀ।
ਹਾਂਜੀ।
ਸਾਈਜ਼ ਦੇ ਹਿਸਾਬ ਨਾਲ 50,000 ਤੋਂ ਸ਼ੁਰੂ ਹੋ ਕੇ 75,000 ਤੱਕ।
ਠੀਕ ਹੈ, ਸਾਈਜ਼ ਦੇ ਹਿਸਾਬ ਨਾਲ ਆਪਾਂ।
ਸਾਈਜ਼ ਦੇ ਹਿਸਾਬ ਨਾਲ।
ਠੀਕ ਹੈ।
ਮੰਨ ਲਓ ਹੁਣ ਆਪਣੀ ਇਹਦੀ ਆਹ ਕੀਲੀ ਲੱਗੀ ਹੋਈ ਹੈ, ਪ੍ਰੋਂਗ ਕੀਲੀ।
ਹਾਂਜੀ।
ਪ੍ਰੋਂਗ ਕਿੱਲੀ ਦੀ ਜਗ੍ਹਾ ਦੇ ਉੱਤੇ ਆਪਾਂ ਨੇ ਉਹ ਵਾਲੇ ਚੂਹੇ ਲਾਉਣੇ ਨੇ, ਫਰੰਟ ਔਗਰ ਸੇਮ ਇਹਦੇ ਵਿੱਚੋਂ 5000 ਮਾਈਨਸ ਹੋ ਜਾਣਾ ਇਹਦਾ।
ਜਿਵੇਂ ਆਹ ਲੱਗੇ ਹੋਏ ਨੇ। ਠੀਕ ਹੈ।
ਠੀਕ ਹੈ, ਇਹ ਰੱਖਾਂਗੇ 5000 ਪਲੱਸ ਹੋ ਜਾਣਾ।
ਠੀਕ ਹੈ।
ਇਹਦੇ ਆਪਾਂ ਨੇ ਸਾਈਡਾਂ ਵਧਾਉਣੀਆਂ ਨੇ, ਇਹ 8 ਫੁੱਟੀ ਜਾਂ 9 ਫੁੱਟੀ ਕਰਨੀ ਆ, ਉਹ ਫੁੱਟ ਦਾ ਜਿਹੜਾ ਰੇਂਜ ਆ ਉਹ ਵੱਧ ਜਾਣੀ ਹੈ।
ਠੀਕ ਹੈ।
ਤੁਹਾਨੂੰ ਚਾਹੀਦੀ ਬਸ ਮੇਰੇ ਫੀਡਰ ਮੂਹਰੇ ਰਹੇ, 50 ਇੰਚੀ ਰਹੇ, ਤਾਂ 50 ਇੰਚੀ ਦੇ ਹਿਸਾਬ ਨਾਲ ਬਣ ਜਾਣੀ।
ਠੀਕ ਹੈ, 50,000 ਤੋਂ ਕਿੰਨੇ ਤੱਕ ਜਾਂਦੀ ਹੈ ਇਹ?
ਓਨਾ ਰੇਟ ਘੱਟ। 75,000 ਤੱਕ।
75,000 ਤੱਕ ਇਹ ਵਗ ਜਾਂਦੀ ਹੈ।
ਜੀ ਵੀਰ ਜੀ।
ਤੇ ਜਿਵੇਂ ਉਹ ਆਪਣੇ ਉਧਰਲੀ ਸਾਈਡ ਉਹ ਹਾਂਜੀ, ਆ ਜਾਓ ਕੇਰਾਂ, ਇਹਦੇ ਬਾਰੇ ਵੀ ਪਾਇਓ ਮਾੜਾ ਜਿਹਾ ਚਾਨਣਾ।
ਹਾਂ, ਇਹ ਸਾਰੇ ਕੰਬਾਈਨ ਦੇ ਪਾਰਟ ਨੇ। ਜੀ।
ਹਾਂਜੀ, ਇਹ ਆਪਣੇ ਉਹ ਆ ਗਏ।
ਇਹ ਆ ਗਈ ਜੀ ਟਰੈਕ ਦੀ ਬਾਸਕਟ।
ਹਾਂਜੀ।
ਇਹ ਐਕਸੀਅਲ ਫਲੋ, ਕੁਬੋਟਾ, ਡੈਮ ਉਹਨਾਂ ਦੀਆਂ। ਇਸੇ ਦੇ ਵਿੱਚੋਂ ਦੂਜਾ ਮਾਡਲ ਲੰਬੇ ਵਾਲਾ ਆ ਗਿਆ। ਇਹ ਬੜੀ ਕੰਬਾਈਨ ਦੇ ਜਿਹੜੇ ਆਪਣੇ ਥ੍ਰੈਸ਼ਰ ਬਾਸਕਟ ਜੀਰੀ ਵਾਲਾ ਆ ਗਿਆ, ਉਹ ਕਣਕ ਵਾਲਾ ਆ ਗਿਆ।
ਕਣਕ ਵਾਲਾ ਆ ਗਿਆ ਤੇ ਆਹ ਸਟਾਹ
ਇਹ ਸਟਾਹ ਵਾਕਰ ਜੌਨ ਡੀਅਰ ਕੰਪਨੀ ਦਾ ਹੈ।
ਠੀਕ ਹੈ।
ਵੈਸੇ ਆਪਾਂ ਇਹਨੂੰ ਐਗਜ਼ੀਬਿਟ ਨਹੀਂ ਕਰ ਸਕਦੇ।
ਠੀਕ ਹੈ।
ਕਿਉਂਕਿ ਸਾਡੇ ਟਾਈ ਅਪ ਹੁੰਦੇ ਨੇ।
ਠੀਕ ਹੈ।
ਇਹ ਜਸਟ ਤਾਂ ਹੀ ਅਸੀਂ ਥੋੜਾ ਬੈਕ ਰੱਖਿਆ
ਠੀਕ ਹੈ, ਬੈਕ ਰੱਖਿਆ ਵਾ ਤੇ ਆਹ ਆਪਣੇ ਆਪ ਦੇ ਆ।
ਇਹ ਆਪਣੇ ਸਾਡਾ ਸਾਰਾ।
ਇਹਨਾਂ ਦੀ ਕੀਮਤ ਕੀ ਹੈ ਜੀ ਆਪਣੇ?
24,000 ਦਾ ਤੁਹਾਨੂੰ ਜੀਰੀ ਵਾਲਾ ਪਊਗਾ ਜੀ।
ਹਾਂਜੀ, ਕਣਕ ਵਾਲਾ?
20,800 ਦਾ ਕਣਕ ਵਾਲਾ ਪਊਗਾ।
20,800 ਦਾ ਕਣਕ ਵਾਲਾ।
ਇਹ ਤੋਂ ਇਲਾਵਾ ਸਾਡੀ ਫੈਕਟਰੀ ਦੇ ਵਿੱਚ ਅਸੀਂ ਵੈਂਡਰ ਹਾਂ ਕਾਫੀ ਕੰਪਨੀਆਂ ਦੇ।
ਹਾਂਜੀ।
ਕਰਤਾਰ, ਪ੍ਰੀਤ, ਮਲਕੀਤ, ਦਸ਼ਮੇਸ਼, ਨਿਊ ਹੋਲੈਂਡ, ਜੌਨ ਡੀਅਰ।
ਠੀਕ ਹੈ।
ਸਾਰੀ ਆਲ ਓਵਰ ਇੰਡੀਆ ਦੇ ਵਿੱਚ ਆਪਣੇ ਵਿਦ ਡੀਲਰ ਆਪਣੀ ਸਪਲਾਈ ਹੈ ਥ੍ਰੈਸ਼ਰ ਬਾਸਕਟ ਦੀ, ਸਟਾਹ ਵਾਕਰਾਂ ਦੀ।
ਠੀਕ ਹੈ।
ਗੈਡਰਮ ਵਗੈਰਾ ਦੀ। ਤੇ ਉਹਨਾਂ ਦੀ ਜਿਹੜੀ ਸਪਲਾਈ ਹੈ, ਉਹਦੇ ਨਾਲ ਨਾਲ ਕੀ ਹੈ, ਟਰੈਕਟਰ ਦੇ ਪਾਰਟ ਵੀ ਆਪਣੀ ਫੈਕਟਰੀ ਦੇ ਵਿੱਚ ਮੈਨੂਫੈਕਚਰ ਹੁੰਦੇ ਨੇ।
ਠੀਕ ਹੈ।
ਟਰੈਕਟਰ ਦੀਆਂ ਲਿੰਕਾਂ ਵਾਲੀਆਂ, ਜਿਹਦੇ ਵਿੱਚ ਡੀਜ਼ਲ ਟੈਂਕੀ ਪੈਂਦੀ ਹੈ, ਸ਼ੋਅ ਲੱਗਦੀ ਹੈ, ਉਹ ਵੀ ਸਾਰੀ ਆਪਣੀ ਫੈਕਟਰੀ ਦੇ ਅੰਦਰ ਬਣਦੀ ਹੈ।
ਠੀਕ ਹੈ।
ਪਿੱਛੇ ਵਾਲਾ ਯੂ ਜਿਹਦੇ ਉੱਤੇ ਛਤਰੀ ਲੱਗਦੀ ਹੈ, ਉਹ ਵੀ ਆਪਣੀ ਫੈਕਟਰੀ ਦੇ ਅੰਦਰ ਬਣਦਾ।
ਹਾਂਜੀ ਹਾਂਜੀ। ਠੀਕ ਹੈ।
ਜਿਹੜਾ ਯੂ ਆਪਾਂ ਮਾਰਕੀਟ 'ਚ ਲੈਂਦੇ ਆ, ਉਹ ਮਾਰਕੀਟ ਦਾ ਜਿਹੜਾ ਹੁੰਦਾ 2.5 mm ਦਾ।
ਹਾਂਜੀ। ਹਾਂਜੀ।
ਜਿਹੜਾ ਆਪਣੇ ਵਾਲਾ ਯੂ ਬਣਦਾ, ਉਹ ਬਣਦਾ 5 mm ਦੀ ਥਿਕਨੈਸ ਦਾ।
ਮਤਲਬ ਜਿਵੇਂ ਕਹਿ ਦਈਏ ਮਜ਼ਬੂਤੀ ਵੱਧ ਜਾਂਦੀ ਹੈ ਉਹਦੇ ਨਾਲ।
ਮੇਨਲੀ ਕੀ ਹੁੰਦਾ ਇਹਨਾਂ ਦਾ ਨਾ, ਇੱਕ ਵੈਸੇ ਆਮ ਬੰਦੇ ਨੂੰ ਨਹੀਂ ਪਤਾ ਹੁੰਦਾ, ਇਹਨਾਂ ਦੀ ਇੱਕ ਟੈਸਟ ਰਿਪੋਰਟ ਬਣਦੀ ਹੈ, ਜਿਵੇਂ ਆਪਾਂ ਟਾਟਾ ਦੀ ਕਾਰ ਲੈਂਦੇ ਆ।
ਹਾਂਜੀ ਹਾਂਜੀ।
ਜੇ ਉਹ ਕਿਤੇ ਟਕਰਾਉਂਦੀ ਆ ਤਾਂ ਉਹਦੇ ਸਟਾਰ ਮਿਲਦੇ ਨੇ, 4 ਸਟਾਰ, 3 ਸਟਾਰ, 5 ਸਟਾਰ।
ਮਿਲਦੇ, ਸੇਫਟੀ ਰੇਟਿੰਗ।
ਸੇਫਟੀ ਰੇਟਿੰਗ। ਇਹ ਟਰੈਕਟਰ ਦੇ ਵਿੱਚ ਜਿਹੜਾ ਆਪਾਂ you supply ਕਰਦੇ ਆ, ਉਹਨੂੰ ਆਪਾਂ ਐਗਜ਼ੀਬਿਟ ਨਹੀਂ ਕਰ ਸਕਦੇ ਅਸੀਂ।
ਠੀਕ ਹੈ।
ਉਹ ਨਹੀਂ ਦਿਖਾ ਸਕਦੇ ਕਿਸੇ ਨੂੰ, ਕਿਉਂਕਿ ਉਹ ਇੱਕ ਇਹੋ ਜਿਹੀ ਪ੍ਰਾਪਰਟੀ ਹੈ ਕੰਪਨੀ ਦੀ ਜਿਹੜੀ ਸਰਟੀਫਾਈਡ ਹੈ।
ਠੀਕ ਹੈ।
ਉਹਦੀ ਸਰਟੀਫਿਕੇਸ਼ਨ ਤੋਂ ਗਾਜ਼ੀਆਬਾਦ ਤੋਂ ਹੁੰਦੀ ਹੈ। ਉਹ ਅਸੀਂ ਉਸ ਕੰਪਨੀ ਸਰਟੀਫਾਈਡ ਹਾਂ ਅਸੀਂ ਉਸ ਵਾਸਤੇ।
ਠੀਕ ਹੈ।
ਤੇ ਉਹਦੀ ਜਿਹੜੀ ਸਪਲਾਈ ਹੈ ਉਹ Burma, Rangoon, Austria, South Africa with tractor mount ਹੋ ਕੇ ਆਪਾਂ ਉਹਨੂੰ ਦਿੰਦੇ ਹਾਂ।
ਠੀਕ ਹੈ। ਤੇ ਬਾਕੀ ਵੀਰ ਨਾਲ ਮਿੱਤਰੋ ਸਾਰੀ ਗੱਲਬਾਤ ਤੁਹਾਡੀ ਕਰਵਾਤੀ।
ਜੀ, ਜੀ।
ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।